ਮੌਸਮ ਵਿਭਾਗ ਦੇ ਵੱਲੋਂ ਪਿਛਲੀ ਦਿਨੀ ਭਵਿੱਖਬਾਣੀ ਕੀਤੀ ਆ ਕਿ Punjab ਦੇ ਵਿੱਚ ਇਸ ਵਾਰ ਮੌਨਸੂਨ ਪਹਿਲਾਂ ਆਉਣਗੇ। ਦੋ ਚਾਰ ਦਿਨਾਂ 'ਚ Punjab ਦੇ ਵਿੱਚ ਬਰਸਾਤਾਂ ਸ਼ੁਰੂ ਹੋ ਸਕਦੀਆਂ ਨੇ।
ਮੌਸਮ ਵਿਭਾਗ ਦੇ ਅ, ਅਨੁਸਾਰ ਦੋ ਤਿੰਨ ਦਿਨਾਂ ਦੇ ਵਿੱਚ ਬਾਰਿਸ਼ Punjab ਦੇ ਵਿੱਚ ਮੌਨਸੂਨ ਆ ਜਾਣੀ ਹੈ। ਪਰ ਜੇਕਰ ਮੈਂ ਸੰਗਰੂਰ ਪ੍ਰਸ਼ਾਸਨ ਦੀ ਗੱਲ ਕਰਦਾ ਕਿ ਕੁੰਭਕਰਨੇ ਦੀ ਨੀਂਦ ਸੁੱਤਾ ਪਿਆ, ਸੰਗਰੂਰ ਦੇ ਬਰਸਾਤੀ ਨਾਲਿਆਂ ਦੀ ਗੱਲ ਕਰ ਲਓ, ਜੇ ਉਹਨਾਂ ਦੀ ਗੱਲ ਕਰਦੇ ਹਾਂ, ਕਿਤੇ ਵੀ ਕੋਈ ਹਜੇ ਤੱਕ ਸਫਾਈ ਨਹੀਂ ਚੱਲੀ। ਠੇਕੇਦਾਰ ਇੱਥੇ ਆ ਕੇ ਗਰਾਊਂਡ ਲੈਵਲ ਤੇ ਕੰਮ ਹੀ ਨਾ ਕਰਨ ਤੇ ਉਹ ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਕਈ ਵਾਰ ਹੁੰਦਾ ਕਿ ਉਹ ਫੰਡਸ ਦਾ ਦੁਰਵਰਤੋਂ ਹੋ ਜਾਂਦੀ ਹੈ। ਜੇ ਸਰਕਾਰ ਦੇ ਵਾਲੇ ਜੋ ਵੀ ਵਿਧਾਇਕ ਨੇ ਸਾਡੇ ਜਾਂ ਜੋ ਵੀ ਪ੍ਰਸ਼ਾਸਨ ਦੇ ਵਿੱਚ ਨੇ, ਵੀ ਲੋਕਾਂ ਦੀ ਮੁਸੀਬਤ ਨੂੰ ਸਮਝਦੇ ਹੋਏ ਹਜੇ ਇੱਕ ਦੋ ਦਿਨ ਹੈਗਾ ਤਾਂ ਇਹਨਾਂ ਦੀ ਸਫਾਈ ਕਰਾ ਦਿਓ।
ਮੌਸਮ ਵਿਭਾਗ ਦੇ ਵੱਲੋਂ ਪਿਛਲੀ ਦਿਨੀ ਭਵਿੱਖਬਾਣੀ ਕੀਤੀ ਆ ਕਿ Punjab ਦੇ ਵਿੱਚ ਇਸ ਵਾਰ ਮੌਨਸੂਨ ਪਹਿਲਾਂ ਆਉਣਗੇ, ਯਾਨੀ ਕਿ ਦੋ ਚਾਰ ਦਿਨਾਂ 'ਚ Punjab ਦੇ ਵਿੱਚ ਬਰਸਾਤਾਂ ਸ਼ੁਰੂ ਹੋ ਸਕਦੀਆਂ ਨੇ। ਪਰ ਜੇਕਰ ਸੰਗਰੂਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਪ੍ਰਸ਼ਾਸਨ ਕਿੰਨਾ ਕੁ ਮੁਸਤੈਦ ਨਜ਼ਰ ਆਉਂਦਾ ਬਰਸਾਤਾਂ ਨੂੰ ਲੈ ਕੇ ਜਾਂ ਮੌਸਮ ਵਿਭਾਗ ਦੀ ਭਵਿੱਖਬਾਣੀ ਨੂੰ ਲੈ ਕੇ? ਪਰ ਤੁਹਾਨੂੰ ਇੱਕ ਤਸਵੀਰ ਅਸੀਂ ਸਾਂਝਾ ਕਰਦੇ ਹਾਂ। ਅਸੀਂ ਸੁਨਾਮ ਰੋਡ ਸੰਗਰੂਰ ਖੜੇ ਹਾਂ, ਤੁਸੀਂ ਵੇਖ ਸਕਦੇ ਹੋ ਡਰੇਨ ਆ, ਇਹ ਬਰਸਾਤੀ ਨਾਲਾ, ਚਾਹੇ ਉਹਨੂੰ ਗੰਦਾ ਨਾਲਾ ਕਹਿ ਲਓ, ਤੇ ਜੋ ਇਸ ਦੇ ਹਾਲਾਤ ਬਣੇ ਹੋਏ ਨੇ ਚਿੰਤਾਜਨਕ ਬਣੇ ਹੋਏ ਨੇ। ਤੁਸੀਂ ਵੇਖ ਰਹੇ ਹੋ ਕਿ ਇਸ ਤਰ੍ਹਾਂ ਲੱਗਦਾ ਹੀ ਨਹੀਂ ਕਿ ਇਹ ਗੰਦਾ ਨਾਲਾ, ਇਸ ਤਰ੍ਹਾਂ ਪ੍ਰਤੀਕ ਹੋ ਰਿਹਾ ਕਿ ਸ਼ਾਇਦ ਮਿੱਟੀ ਦੇ ਉੱਤੇ ਜੋ ਘਾਹ ਜਾਂ ਫਿਰ ਉਹ ਜੜੀ ਬੂਟੀ ਆ ਉਹ ਉੱਗੀ ਹੋਈ ਆ। ਪਰ ਹਲੇ ਤੱਕ ਕਿਸੇ ਵੀ ਅਧਿਕਾਰੀ ਦੇ ਵੱਲੋਂ ਸਾਫ਼ ਸਫਾਈ ਦਾ ਕੰਮ ਸ਼ੁਰੂ ਹੀ ਨਹੀਂ ਕੀਤਾ ਗਿਆ ਅਤੇ ਜੇਕਰ ਬਰਸਾਤ ਹੁੰਦੀ ਆ ਤਾਂ ਬਰਸਾਤ ਦੇ ਨਾਲ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ। ਜਿਸ ਤਰ੍ਹਾਂ ਸੰਗਰੂਰ ਦੇ ਵਿੱਚ ਜਦੋਂ ਘੰਟਾ ਕੁ ਬਾਰਿਸ਼ ਪੈ ਜੇ ਤਾਂ ਝੀਲ ਦਾ ਰੂਪ ਧਾਰ ਲੈਂਦੀ ਆ। ਪਿਛਲੇ ਦੋ ਸਾਲ ਪਹਿਲਾਂ ਵੀ ਵੇਖਿਆ ਸੀ ਕਿ ਜੋ ਖੇਤ ਨੇ, ਇਹ ਜੋ ਪਾਣੀ ਆ ਗੰਦੇ ਨਾਲੇ ਦਾ ਪੂਰੇ ਦਾ ਪੂਰਾ ਖੇਤਾਂ ਦੇ ਵਿੱਚ ਭਰ ਗਿਆ ਸੀ ਤੇ ਪਿੱਛੇ ਜੋ ਸੰਤ ਨਗਰ ਬਸਤੀ ਆ ਉਹਨਾਂ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਸੀ, ਕਿਉਂਕਿ ਸਫਾਈ ਦੇ ਪ੍ਰਬੰਧ ਨਾ ਹੋਣ ਦੇ ਕਾਰਨ ਲੋਕਾਂ ਨੂੰ ਖਾਮਿਆਜਾ ਭੁਗਤਣਾ ਪਿਆ। ਸਾਡੇ ਨਾਲ ਅਮਨਦੀਪ ਸਿੰਘ ਪੁਨੀਆ ਮੌਜੂਦ ਨੇ। ਪੁਨੀਆ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਹਰ ਸਾਲ ਹੁੰਦਾ ਕਿ ਬਾਰਿਸ਼ ਸ਼ੁਰੂ ਹੋ ਜਾਂਦੀ, ਉਸ ਤੋਂ ਬਾਅਦ ਪ੍ਰਸ਼ਾਸਨ ਦੀ ਜੋ ਕੁੰਭਕਰਨੀ ਨੀਂਦ ਆ ਉਹ ਜਾਗਦੀ ਆ?
ਮਤਲਬ ਜੋ ਮੌਸਮ ਵਿਭਾਗ ਦੇ ਅ, ਅਨੁਸਾਰ ਦੋ ਤਿੰਨ ਦਿਨਾਂ ਦੇ ਵਿੱਚ ਬਾਰਿਸ਼ Punjab ਦੇ ਵਿੱਚ ਮੌਨਸੂਨ ਆ ਜਾਣੀ ਹੈ। ਪਰ ਜੇਕਰ ਮੈਂ ਸੰਗਰੂਰ ਪ੍ਰਸ਼ਾਸਨ ਦੀ ਗੱਲ ਕਰਦਾ ਕਿ ਕੁੰਭਕਰਨੇ ਦੀ ਨੀਂਦ ਸੁੱਤਾ ਪਿਆ, ਕਿਉਂਕਿ ਜੇ ਆਪਾਂ ਇਸ ਚਾਹੇ ਗੰਦਾ ਨਾਲਾ ਕਹਿ ਲਓ, ਚਾਹੇ ਬਰ ਸੰਗਰੂਰ ਦੇ ਬਰਸਾਤੀ ਨਾਲਿਆਂ ਦੀ ਗੱਲ ਕਰ ਲਓ, ਜੇ ਉਹਨਾਂ ਦੀ ਗੱਲ ਕਰਦੇ ਹਾਂ, ਕਿਤੇ ਵੀ ਕੋਈ ਹਜੇ ਤੱਕ ਸਫਾਈ ਨਹੀਂ ਚੱਲੀ। ਸਫਾਈ ਨਾ ਹੋਣ ਕਰਕੇ ਮਤਲਬ ਇਹ ਸਾਰੇ ਬਲੌਕ ਹੋਏ ਪਏ ਆ। ਜਦੋਂ ਬਾਰਿਸ਼ ਹੋ ਗਈ ਤਾਂ ਇਹਨਾਂ ਨੇ ਸਾਰਿਆਂ ਨੇ ਓਵਰਫਲੋ ਹੋ ਜਾਣਾ, ਚਾਹੇ ਲੋਕਾਂ ਦੇ ਖੇਤਾਂ 'ਚ ਪਾਣੀ ਵੜੇ, ਚਾਹੇ ਲੋਕਾਂ ਦੇ ਘਰਾਂ 'ਚ ਪਾਣੀ ਵੜੇ। ਮੈਂ ਇਸ ਦਾ ਸਿੱਧੇ ਸਿੱਧਾ ਜ਼ਿੰਮੇਵਾਰ ਮਤਲਬ ਪ੍ਰਸ਼ਾਸਨ ਨੂੰ ਸਮਝਦਾ। ਪਰ ਇਹ ਜੇ ਆਪਾਂ ਸੰਗਰੂਰ ਡਿਸਟ੍ਰਿਕਟ ਦੀ ਗੱਲ ਕਰਦੇ ਹਾਂ, ਇਹ ਮਤਲਬ ਸੀਐਮ ਸਾਹਿਬ ਦਾ ਆਪਣਾ ਡਿਸਟ੍ਰਿਕਟ ਹੈ ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਹੇਠਲੇ ਲੈਵਲ ਤੇ, ਗਰਾਊਂਡ ਲੈਵਲ ਤੇ ਆ ਕੇ ਚੈੱਕ ਕਰੋ। ਜੇਕਰ ਮ- Punjab ਗੌਰਮੈਂਟ ਨੇ ਇਹਨਾਂ ਨੂੰ ਪੈਸੇ ਅ, ਮੁਹੱਈਆ ਕਰਾਈ ਹੈ, ਇਹ ਨਾ ਹੋਵੇ ਵੀ ਅ, ਠੇਕੇਦਾਰ ਇੱਥੇ ਆ ਕੇ ਗਰਾਊਂਡ ਲੈਵਲ ਤੇ ਕੰਮ ਹੀ ਨਾ ਕਰਨ ਤੇ ਉਹ ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਕਈ ਵਾਰ ਹੁੰਦਾ ਕਿ ਉਹ ਮਤਲਬ ਫੰਡਸ ਦਾ ਦੁਰਵਰਤੋਂ ਹੋ ਜਾਂਦੀ ਹੈ। ਤੇ ਇੱਕ ਇਹ ਜਨ ਇੱਕ ਅਜਿਹੀ ਨਿਗਰਾਨੀ ਕਮੇਟੀ ਬਣਾਓ ਕਿ ਜਿਹੜੇ ਜਿਹੜੇ ਤੁਸੀਂ ਨਾਲਿਆਂ ਲਈ ਫੰਡਸ ਦਿੱਤੇ ਹੈ ਕਿ ਉਹਨਾਂ ਨੂੰ ਜਾ ਕੇ ਗਰਾਊਂਡ ਲੈਵਲ ਤੇ ਚੈੱਕ ਕੀਤਾ ਜਾਵੇ, ਜੋ ਕਿ Punjab ਲੈਵਲ ਤੋਂ ਹੀ ਬਣ ਕੇ ਆਵੇ। ਕਿਉਂਕਿ ਜੇ ਮੈਂ ਨਾਲਿਆਂ ਦੀ ਗੱਲ ਕਰਦਾ, ਸੰਗਰੂਰ ਡਿਸਟ੍ਰਿਕਟ ਦੀ ਬਹੁਤ ਹਾਲਤ ਹਾਲਤ ਤਰਸਯੋਗ ਹੈ ਤੇ ਇਹਨਾਂ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ।
ਪੁਨੀਆ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਸੰਗਰੂਰ ਪ੍ਰਸ਼ਾਸਨ ਹੋਵੇ, ਸਰਕਾਰਾਂ ਹੋਣ, ਇੱਥੋਂ ਦੇ ਵਿਧਾਇਕ ਹੋਣ, ਲਗਾਤਾਰ ਦਗਮਗੇ ਮਾਰੇ ਜਾ ਰਹੇ ਨੇ ਕਿ ਸਾਫ਼ ਸਫਾਈ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਇਸ ਵਾਰ। ਤੁਹਾਨੂੰ ਲੱਗਦਾ ਕਿ ਜੇਕਰ ਇਸ ਦੀ ਨਾਲੇ ਦੀ ਵੀ ਗੱਲ ਕੀਤੀ ਜਾਵੇ, ਰੱਬ ਨਾ ਕਰੇ ਇਹ ਓਵਰਫਲੋ ਹੁੰਦਾ, ਸੜਕ ਵਿਚਕਾਰ ਹੁੰਦਾ, ਜਿਹਨੂੰ ਨਹੀਂ ਪਤਾ ਉਹ ਤਾਂ ਇਸ ਦੇ ਵਿੱਚ ਡੁੱਬੂਗਾ ਹੀ ਨਾ, ਕੋਈ ਰੈਲਿੰਗ ਰੇਲਿੰਗ ਵੀ ਨਹੀਂ ਲੱਗੀ, ਕੁਝ ਵੀ ਨਹੀਂ ਹੈਗਾ।
ਜਿਹੜੇ ਹਾਲਾਤ ਆ, ਮੈਨੂੰ ਤਾਂ ਸਮਝ ਨਹੀਂ ਕਿੱਥੇ ਪੁਖਤਾ ਸੰਬੰਧ ਕੀਤੇ। ਸਭ ਤੋਂ ਨੇੜੇ ਦਾ ਜੇ ਸੰਗਰੂਰ ਦਾ ਮਤਲਬ ਨਾਲੇ ਦੀ ਗੱਲ ਕਰਦੇ ਹਾਂ ਤਾਂ ਇਹ ਹੈ, ਮਤਲਬ ਇੱਥੋਂ ਡੇਢ ਕਿਲੋਮੀਟਰ ਤੇ ਸੰਗਰੂਰ ਹੈ। ਮਤਲਬ ਜੇ ਇੱਥੇ ਇਹ ਹਾਲਤ ਹੈ, ਮੈਂ ਤਾਂ ਸੋਚਦਾ ਨਹੀਂ ਜਾਂ ਕੋਈ ਸਾਹ ਵਾਲਾ ਨਾਲਾ, ਪ- ਬਰਸਾਤੀ ਨਾਲਾ, ਉਹਦੀ ਹਜੇ ਤੱਕ ਕੋਈ ਸਫਾਈ ਨਹੀਂ ਆ, ਪਿੱਛੇ ਆ ਉਹਦੀ ਕੋਈ ਸਫਾਈ ਨਹੀਂ। ਮੈਨੂੰ ਤਾਂ ਸਮਝ ਸਮਝ ਤੋਂ ਬਾਹਰ ਹੈ ਵੀ ਕਿੱਥੇ ਪੁਖਤਾ ਪ੍ਰਬੰਧ ਕੀਤੇ ਆ। ਜੇਕਰ ਕੀਤੇ ਆ ਤਾਂ ਫਿਰ ਇਹ ਹਾਲਤ ਨਾ ਹੁੰਦੀ। ਇਸ ਕਰਕੇ ਮੈਂ ਤਾਂ ਇਹੀ ਕਹਿੰਦਾ ਵੀ ਤੁਸੀਂ ਭਾਈ ਜੇ ਸਰਕਾਰ ਦੇ ਵਾਲੇ ਜੋ ਵੀ ਵਿਧਾਇਕ ਨੇ ਸਾਡੇ ਜਾਂ ਜੋ ਵੀ ਪ੍ਰਸ਼ਾਸਨ ਦੇ ਵਿੱਚ ਨੇ, ਵੀ ਲੋਕਾਂ ਦੀ ਮੁਸੀਬਤ ਨੂੰ ਸਮਝਦੇ ਹੋਏ ਹਜੇ ਇੱਕ ਦੋ ਦਿਨ ਹੈਗਾ ਤਾਂ ਇਹਨਾਂ ਦੀ ਸਫਾਈ ਕਰਾ ਦਿਓ ਤਾਂ ਜੋ ਲੋਕ ਥੋੜ੍ਹਾ ਜਿਹਾ ਸੁੱਖ ਦਾ ਸਾਹ ਲੈ ਸਕਣ।
ਜੀ ਬਿਲਕੁਲ, ਇਹ ਸੀ ਅਮਨਦੀਪ ਸਿੰਘ ਪੁਨੀਆ, ਜਿਨ੍ਹਾਂ ਨੇ ਸੰਗਰੂਰ ਪ੍ਰਸ਼ਾਸਨ ਅਤੇ ਸਰਕਾਰ ਨੂੰ ਕਿਹਾ ਕਿ ਜੇਕਰ ਹੋ ਸਕਦਾ ਤਾਂ ਜੋ ਬਰਸਾਤੀ ਨਾਲੇ ਨੇ, ਗੰਦੇ ਨਾਲੇ ਨੇ, ਉਹਨਾਂ ਦੇ ਸਮੇਂ ਸਿਰ ਰਹਿੰਦੇ ਹੋਏ ਸਾਫ਼ ਸਫਾਈ ਕਰਾ ਦਿਓ, ਤਾਂ ਜੋ ਜਦੋਂ ਭਾਰੀ ਮੀਂਹ ਪੈਣਗੇ, ਬਰਸਾਤਾਂ ਹੋਣਗੀਆਂ, ਇਹ ਨਾ ਹੋਵੇ ਕਿ ਤੁਸੀਂ ਸੋਚਦੇ ਰਹਿ ਜਾਓ, ਉਧਰੋਂ ਬਾਰਿਸ਼ ਸ਼ੁਰੂ ਹੋ ਜੇ ਅਤੇ ਸੰਗਰੂਰ ਪਾਣੀ ਦੇ ਵਿੱਚ ਡੁੱਬਣਾ ਸ਼ੁਰੂ ਹੋ ਜਾਵੇ। ਇਹ ਹੁਣ ਆਉਣ ਵਾਲਾ ਸਮਾਂ ਵੀ ਦੱਸੂਗਾ ਕਿ ਸੰਗਰੂਰ ਪ੍ਰਸ਼ਾਸਨ ਇਸ ਖਬਰ ਤੋਂ ਬਾਅਦ ਕੀ ਉਹਨਾਂ ਦੀ ਕੁੰਭਕਰਨੀ ਨੀਂਦ ਜਾਗਦੇ ਨੇ ਜਾਂ ਫਿਰ ਨਹੀਂ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।